Hello, good morning beautiful people. ਸਵੇਰ ਹੋ ਗਈ, ਅੱਜ ਬਹੁਤ ਸੋਹਣੀ ਧੁੱਪ ਨਿਕਲੀ ਆ ਤੇ ਆਪਾਂ ਇਹ ਜਿਹੜੀ ਡਕਸ ਨੇ ਸਾਡੀਆਂ, ਇਹ ਵਾਪਸ ਦੇ ਕੇ ਆਨੇ ਆ। ਤੇ ਮਾੜਾ ਜਿਹਾ ਸ਼ੰਟੀ ਲਵਾਈਂ ਹੱਥ ਤੇ, ਭਾਰੀਆਂ ਬੜੀਆਂ। ਇਹਨਾਂ ਡਕਸ ਨੂੰ ਵੀ ਆਪਾਂ ਦੇ ਰਹੇ ਆ ਤੇ ਇਹਨਾਂ ਦੇ ਬਦਲੇ ਕੋਈ ਮੁਰਗੀਆਂ ਲੈ ਕੇ ਆਵਾਂਗੇ। ਇਹ ਪੰਜ ਨੇ, ਇਹਨਾਂ ਦੇ ਵਿੱਚ ਇੱਕ ਮੇਲ ਆ, ਉਹ ਜਿਹੜਾ ਵੱਡਾ ਜਿਹਾ, ਤੇ ਬਾਕੀ ਜਿਹੜੀ ਤਿੰਨ ਨੇ ਉਹ, ਆਈ ਮੀਨ ਚਾਰ ਨੇ, ਉਹ ਫੀਮੇਲ ਨੇ। ਤੇ ਇਹ ਸਵੀਡਿਸ਼ ਡਕਸ ਨੇ, ਵੇਖ ਲਓ, ਬੜੀਆਂ ਸੋਹਣੀਆਂ ਨੇ, ਬਹੁਤ ਪਿਆਰੀਆਂ ਨੇ। ਆਂਡੇ ਦੇਣ ਲੱਗ ਗਈਆਂ ਨੇ ਬਸ। ਤੇ ਹੁਣ ਆਪਾਂ ਇਹਨਾਂ ਨੂੰ ਛੱਡ ਕੇ ਆਨੇ ਆਂ ਅੱਜ। ਚੱਲ ਸ਼ੰਟੀ, ਚੱਲੀਏ।
ਚਲੋ। ਹਾਂਜੀ ਗਾਇਸ, ਆਪਾਂ ਪਹੁੰਚ ਗਏ ਆਂ ਇੱਥੇ ਤੇ ਆਪਾਂ ਐਂਟਰੀ ਕਰਾਤੀ, ਆਪਣੀ ਡਕਸ ਆਪਾਂ ਦੇਤੀਆਂ। ਆ ਰਹੀਆਂ ਸਾਡੀਆਂ ਡਕਸ ਤੇ ਹੋਰ ਵੀ ਅੱਜ ਬੜੀਆਂ ਆਈਆਂ ਨੇ। ਉਹ ਦੇਖੋ ਕਿੰਨੀਆਂ ਨੇ ਵਾਈਟ ਕਲਰ ਦੀਆਂ, ਵਿੱਚ ਗੀਸ ਵੀ ਨੇ ਤੇ ਇਦਾਂ ਦੀ ਸੇਮ ਬਰੀਡ ਦੀ ਵੀ ਹੈਗੀ ਆ ਨਾ?
ਹਾਂ।
ਉਹ ਸੇਮ ਬਰੀਡ ਆ ਦੋਨੇ ਤਿੰਨ।
ਕ੍ਰਾਸ ਨੇ ਸਵੀਡਿਸ਼ ਦਾ ਤੇ ਉਹ ਜਿਹੜੇ ਹੁੰਦੇ ਨੇ ਪੀਕਿੰਗ ਡਕ ਹੁੰਦੀ, ਉਹਨਾਂ ਦਾ ਕ੍ਰਾਸ ਕਰਕੇ ਸ਼ਾਇਦ ਨਾ, ਉਹ ਚਿੱਟਾ ਰੰਗ ਜ਼ਿਆਦਾ ਆਇਆ ਵਿੱਚ।
ਹਾਂ, ਆਪਣੀ ਵਾਲੀ
ਆਪਣੀਆਂ ਦੇ ਵਿੱਚ ਵੀ ਹੈਗਾ, ਸਵੀਡਿਸ਼ ਡਕ ਹੁੰਦੀਆਂ ਹੋਣਗੀਆਂ ਫਿਰ ਚਿੱਟੀਆਂ।
ਹਾਂ, ਜਿਹੜੀਆਂ ਉਹ ਕਈਆਂ ਦੀ ਬੜੀ ਗੰਦੀਆਂ ਗੰਦੀਆਂ ਮੈਲੀਆਂ ਹੋਈਆਂ ਪੂਰੀਆਂ, ਪਰ ਆਹ ਵਾਲੀਆਂ ਸਾਡੇ ਲਈ ਠੀਕ ਐ।
ਆਪਣੀਆਂ ਖੁੱਲੀਆਂ ਰਹਿੰਦੀਆਂ ਨੇ ਨਾ, ਤਾਂ ਕੇਜ 'ਚ ਨਹੀਂ ਨਾ ਪਾਈਆਂ।
ਪੰਖ ਇਹਨਾਂ ਦੇ ਸਹੀ
ਕੇਜ 'ਚ ਪਾਓ ਤੇ ਫਿਰ ਗੰਦੀਆਂ ਜਿਹੀਆਂ ਹੋ ਜਾਂਦੀਆਂ। ਉਹ ਅੱਗੇ ਤੇ ਜ਼ਿਆਦਾ ਹੀ ਗੰਦੀਆਂ ਨੇ ਉਹ ਜਿਹੜੀਆਂ ਨੇ।
ਆਹੋ।
ਗਾਸਲਿੰਗਸ ਵਗੈਰਾ। ਅੰਦਰ ਜਾ ਕੇ ਦੇਖੀਏ ਸ਼ੰਟੀ ਕੀ ਕੀ ਐ ਅੱਜ, ਹੈ ਨਾ?
ਹਾਂ, ਚਲੋ।
ਚਲ ਆ ਦੇਖੀਏ।
ਤੇ ਗਾਇਸ, ਇੱਧਰ ਮੈਂ ਤੁਹਾਨੂੰ ਦਿਖਾਨਾ, ਆ ਦੇਖੋ ਕਬੂਤਰ ਨੇ ਤੇ
ਪਹਿਲੇ ਆ ਵੀ ਨੇ।
ਆ ਕੀ ਪੈਰਾਕੀਟਸ ਨੇ। ਆ ਅਡਲਟ ਲੱਗਦੇ ਪਏ ਨੇ ਨਾ, ਕਿੰਨੇ ਵੱਡੇ ਵੱਡੇ ਨੇ।
ਉਦਾਂ ਹੀ ਪੂੰਛ ਲੰਬੀ ਆ।
ਤੇ ਸਾਰੇ ਮੇਲ ਨੇ। ਆ ਦੇਖੋ, ਸਾਰਿਆਂ ਦੀ ਜਿਹੜੀ ਚੁੰਝ ਹੈ ਨਾ, ਉਹ ਜਾਮਣੀ ਹੈ, ਮਤਲਬ ਪਰਪਲ ਜਿਹੇ ਕਲਰ ਦੀ ਹੁੰਦੀ ਹੈ, ਡਾਰਕ ਵਾਲੀ।
ਆਪਸ 'ਚ ਫਾਈਟ ਕਰਦੇ ਹੋਣੇ ਤੇ ਮੇਲ ਕੱਢੇ ਆ ਘਰੋਂ।
ਹਾਂ, ਮੇਲ ਕੱਢੇ।
ਕੀ ਨੇ? ਆ ਵੀ ਮੇਲ ਨੇ।
ਆ ਵੀ ਸਾਰੇ ਮੇਲ ਨੇ ਤੇ ਨੀਚੇ ਵਾਲੇ ਆ ਵੀ ਮੇਲ ਨੇ।
ਉਹ ਫੀਮੇਲ ਰਹੀ ਇੱਕ ਵਿੱਚ, ਆ ਰਹੀ ਆ ਗ੍ਰੀਨ ਆ, ਔਰ ਇਹ ਗ੍ਰੀਨ ਫੀਮੇਲ ਆ।
ਹਾਂ।
ਵਿਚਾਰੀ ਐਵੇਂ ਜਿਵੇਂ ਭੁੱਖ ਹੜਤਾਲ ਤੇ ਹੁੰਦੀ ਐ।
ਹਾਂ, ਆਹ ਬੱਚੇ ਨੇ ਘੁੱਗੀਆਂ ਦੇ।
ਉਹ ਅੱਛਾ, ਅੱਛਾ।
ਛੋਟੀਆਂ ਨੇ। ਆਹ ਦੇਖੋ ਘੁੱਗੀਆਂ। ਤੇ ਆਹ ਕਬੂਤਰ ਦੇਖੋ। ਕਬੂਤਰ ਲੈਣ ਤੇ ਬੜਾ ਦਿਲ ਕਰਦਾ, ਪਰ ਅਜੇ ਰੈਡੀ ਨਹੀਂ ਆਪਾਂ ਨਾ। ਆਹ ਦੇਖੋ, ਆਹ ਕਿੰਨਾ ਸੋਹਣਾ। ਇੱਧਰ ਆ ਛੋਟੀ ਮੁਰਗੀਆਂ, ਹੈ ਨਾ?
ਚੂਜ਼ਿੰਗ।
ਆਹ ਵਿਚਾਰੇ ਨੂੰ ਕਿੱਦਾਂ ਤਾੜੇ ਨੇ ਥੋੜ੍ਹੀ ਜਗ੍ਹਾ ਤੇ।
ਉਹ ਵਿਚਾਰਾ ਉੱਠ ਨਹੀਂ ਪਾ ਰਿਹਾ।
ਇਹਨਾਂ ਦੇ ਸਿਰ ਵੀ ਨਹੀਂ ਸਿੱਧੇ ਹੋ ਰਹੇ ਆ।
ਆ ਰਹੇ ਬਾਂਟਮ।
ਹਾਂ।
ਆਹ ਸਾਰੇ ਛੋਟੇ ਨੇ, ਮੈਨੂੰ ਬੜੇ ਪਿਆਰੇ ਲੱਗਦੇ ਨੇ, ਪਰ ਸ਼ੰਟੀ ਲੈਣ ਨਹੀਂ ਦਿੰਦਾ।
ਛੋਟੇ ਜਿਹੇ ਤੇ ਹੈ, ਕੀ ਕਰਨਾ। ਆਹ ਕਿੰਨੇ ਸੋਹਣੇ ਨਾ, ਆਹ ਵੀ ਬੱਚੇ ਨੇ ਮੈਨੂੰ ਲੱਗਦਾ ਕਬੂਤਰਾਂ ਦੇ।
ਹਾਂ, ਆਹ ਬੱਚਾ ਹੀ ਹੈ।
ਬੱਚੇ ਲੱਗ ਰਹੇ।
ਮਿਕਸ ਨੇ ਮੈਨੂੰ ਲੱਗਦਾ।
ਇਹਦੀ ਧੌਣ ਤੇ ਵਾਲ ਨਹੀਂ ਹੈਗੇ, ਨੰਗੀ ਧੌਣ ਵਾਲਾ।
ਤੁਰਾਬ ਨਹੀਂ ਕਹਿੰਦੇ ਗੰਜੀ ਮੁਰਗੀ।
ਹਾਂ, ਇਹ ਕਾਰਟੂਨ ਅੱਜ ਕੱਲ ਬੜੇ ਫੇਮਸ ਹੋਏ, ਗੰਜੀ ਚੁੜੈਲ ਵਾਲੇ।
ਆਹੋ, ਗੰਜੀ ਚੁੜੈਲ। ਇਹ ਗਾਇਸ, ਜਿਹੜੀ ਸਾਡੀ ਨੇਬਰ ਆ ਨਾ ਬੈਕੀ, ਉਹ ਮੇਰੇ ਕੋਲ ਮੁਰਗੀਆਂ ਮੰਗਦੀ ਸੀ। ਫਿਰ ਮੈਂ ਉਹਨੂੰ ਆਕਸ਼ਨ ਚੋਂ ਆਹ ਵਾਲੀਆਂ ਮੁਰਗੀਆਂ ਵਾਈਟ ਵਾਲੀਆਂ ਲੈ ਕੇ ਦਿੱਤੀਆਂ, ਕਿਉਂਕਿ ਉਹਨੂੰ ਖਾਣ ਲਈ ਚਾਹੀਦੀਆਂ ਸੀ ਤੇ ਅੰਡੇ ਵੀ ਵਧੀਆ ਦਿੰਦੀਆਂ ਨੇ, ਪਰ ਖਾਣ ਵਾਸਤੇ ਵੀ ਵਧੀਆ ਨੇ।
ਬਰੈਲਰ ਹੀ ਨੇ।
ਹਾਂ, ਬਰੋਇਲਰਸ ਨਹੀਂ ਐਕਚੁਅਲੀ, ਆ ਲੈਗਹੌਰਨ ਨੇ ਆ।
ਅੱਛਾ।
ਲੈਗਹੌਰਨ ਜਿਹੜੇ ਹੁੰਦੇ ਨੇ ਉਹ ਨੇ ਆ, ਤੇ ਆ ਵਧੀਆ ਹੁੰਦੇ ਨੇ।
ਆਹ ਇਹਨਾਂ ਦੇ ਪਾਣੀ ਲਈ ਰੱਖਦੇ ਪਏ ਨੇ।
Water dish.
ਤੇ ਗਾਇਸ, ਅੱਜ ਇੱਥੇ ਈਮੂ ਵੀ ਆਇਆ ਇੱਕ, ਪਰ ਆ ਸਾਨੂੰ ਬਿਮਾਰ ਲੱਗਦਾ, ਦੇਖੋ ਕਿੱਦਾਂ ਮਰ ਰਿਹਾ।
ਬਿਮਾਰ ਹੀ ਆ, ਉਹਦੀ ਧੌਣ ਹੀ ਨਹੀਂ ਸਾਂਭ ਰਿਹਾ। ਵੇਖ, ਮੂੰਹ ਖੋਲ ਕੇ ਰੱਖਿਆ ਨਾ ਉਹਨੂੰ, ਕੋਈ ਯਾ, ਰੈਸਪੀਰੇਟਰੀ ਇਸ਼ੂ ਆ।
dying already. ਯਾ, ਤੇ ਗਰਮੀ ਵਿੱਚ ਬਹੁਤ ਜਾਨਵਰਾਂ ਨੂੰ ਆਉਂਦਾ ਹੈ ਨਾ ਇਦਾਂ।
ਮੇਬੀ ਇਹਨੂੰ ਵੀ ਨਿਮੋਨੀਆ ਹੋ ਗਿਆ ਹੋਵੇ।
ਹੁੰਦਾ ਇਹਨਾਂ ਨੂੰ ਨਿਮੋਨੀਆ?
ਹੋ ਸਕਦਾ ਹੈ, of course, respiratory issue pneumonia he cause ਕਰਦਾ।
ਤੇ ਆਹ ਦੇਖ ਲਓ ਕੁੱਕੜ, ਲੜਾਕੂ ਕੁੱਕੜ, ਹਨਾ? ਸਾਰੇ ਅਲੱਗ-ਅਲੱਗ ਨਸਲਾਂ ਦੇ ਗੇਮ ਬਰਡ ਨੇ ਸਾਰੇ।
ਆਹ ਹੀ ਥੋੜੇ ਮਹਿੰਗੇ ਜਾਂਦੇ ਨੇ, ਇਹ ਲੜਾਈਆਂ ਕਰਨ ਵਾਲੇ ਨੇ।
ਹਾਂ, ਤੇ ਇਹਨਾਂ ਨੂੰ ਅਲੱਗ-ਅਲੱਗ ਪਾਏ ਆ ਸਾਰਿਆਂ ਨੂੰ, ਆਪਣੇ ਆਪਣੇ ਖਾਨੇ ਵਿੱਚ ਪਾਏ ਆ।
ਇਲੀਗਲ ਆ ਕੌਕ ਫਾਈਟ।
ਰੂਸਟਰ ਫਾਈਟ।
ਨਹੀਂ, ਕੌਕ ਫਾਈਟ ਕਹਿੰਦੇ ਐਕਚੁਅਲੀ। ਦਾ ਫਾਈਟ ਇਹਨਾਂ ਦੀ ਜਿਹੜੀ ਆ ਇਲੀਗਲ ਆ, ਬਟ ਫਿਰ ਵੀ ਲੋਕੀ ਮੈਨੂੰ ਲੱਗਦਾ ਅੰਦਰ ਖਾਤੇ ਕਰਦੇ ਹੋਣੇ। ਹਾਂਜੀ ਗਾਇਸ, 10 ਵੱਜ ਗਏ ਨੇ, ਐਨੀ ਟਾਈਮ ਆਕਸ਼ਨ ਸ਼ੁਰੂ ਹੋਣ ਵਾਲਾ ਆ। ਬਸ ਰੈਡੀ ਆ, ਸਾਰੇ ਲੋਕ ਆ ਗਏ ਨੇ ਬਾਹਰ ਤੇ ਹੁਣ ਵੇਖਦੇ ਆ ਕੀ ਕੀ ਆ। ਸ਼ੰਟੀ, ਇਹਨਾਂ ਨੂੰ ਰੂਸਟਰ ਵਿਖਾਨੇ ਆ ਉੱਥੇ ਚੱਲ ਕੇ, ਆ ਜਾ, ਦਿਖਾਈਏ।
ਆਹੋ, ਕਿਹੜਾ? ਹਾਂ, ਆਹ ਦੇਖੋ, ਪੱਖੇ ਲਾਏ ਕਿੱਦਾਂ ਪਾਣੀ ਵਾਲੇ ਹਨਾ, ਬਾਲਟੀ ਵਿੱਚ ਕਿੰਨਾ ਵਧੀਆ ਸਿਸਟਮ ਹੈ।
ਮਿਸਟ ਆ ਰਹੀ, ਮਿਸਟ ਹੈ ਨਾ, ਕਿੰਨੀ ਵਧੀਆ। ਅਸੀਂ ਵੀ ਲੈ ਕੇ ਆਈਏ ਲੱਭ ਕੇ।
ਇਹ ਵਧੀਆ ਚੀਜ਼ ਹੈ ਨਾ।
ਬੜਾ ਵਧੀਆ, ਹਾਂ, ਬਾਲਟੀ।
ਗਾਵਾਂ ਨੂੰ ਲਾ ਦੇਵੇ।
ਆਹੋ।
ਤਾਂ ਪਾਣੀ ਮੁੱਕ ਜਾਣਾ ਨਾ।
ਨਹੀਂ, ਪਾਣੀ ਪਾ ਦੇਵੇ ਘੰਟੇ ਘੰਟੇ ਬਾਅਦ ਆ ਕੇ।
ਫਿਰ ਇੱਥੇ ਹੀ ਰਵੇ।
ਘੰਟੇ ਘੰਟੇ ਬਾਅਦ ਨਾ, ਲਾਈਕ
ਇਦਾਂ ਕਰੇ, ਜਿਹੜੇ ਟੱਬ 'ਚ ਪਾਣੀ ਪੀਂਦੀ ਹੈ ਨਾ, ਉਹਦੇ 'ਚ ਹੀ ਲਾ ਦੇਵੇ।
ਉਹਦੇ 'ਚ ਹੀ ਲਾ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਗਾਇਸ, ਤੇ ਇੱਧਰ ਆਪਾਂ ਤੁਹਾਨੂੰ ਗਾਵਾਂ ਦਿਖਾਨੇ ਆ। ਗਾਵਾਂ ਇੱਥੇ ਜਰਸੀ ਗਾਵਾਂ, ਉਹ ਦੇਖੋ ਗਾਲੀ ਕਰਦੀ ਵੀ ਕਿੰਨੀ ਸੋਹਣੀ ਹੈ। ਤੇ ਉੱਧਰ ਵੀ ਨੇ HF ਗਾਵਾਂ, ਬੀਫ ਵਾਲੀਆਂ ਤੇ ਜਰਸੀ, ਉਹ ਸਿੰਗਾਂ ਵਾਲੀ ਜਰਸੀ ਹੈ ਕਿਆ? ਕਿਤੇ ਘਰੋਂ ਆਈ ਹੋਣੀ ਸਾਹਿਬ, ਮੇਬੀ ਬੁੱਲ, ਬੁੱਲ ਹੋ ਸਕਦਾ ਮੇਬੀ। ਯਾਰ, ਵੇਖ ਕੇ ਦਿਲ ਕਰਦਾ ਪਿਆ ਨਾ ਲੈ ਲਈਏ।
ਆ ਬ੍ਰਾਹਮਾ ਵੇਖ ਯਾਰ, ਇਹ ਤਾਂ ਤਾਜ਼ੀ ਸੂਈ ਲੱਗਦੀ, ਵੇਖ ਕਿੰਨਾ ਸੋਹਣਾ ਦੁੱਧ ਆ। ਬ੍ਰਾਹਮਾ ਜਰਸੀ ਕ੍ਰਾਸ ਆ।
ਕਿਹੜੀ ਬ੍ਰਾਹਮਾ?
ਆ ਸਾਹਮਣੇ ਆ ਰਹੀ ਜਿਹੜੀ।
ਆਹੋ।
ਆ ਬ੍ਰਾਹਮਾ ਜਰਸੀ ਕ੍ਰਾਸ ਆ, ਵੇਖ ਕਿੰਨਾ ਸੋਹਣਾ ਦੁੱਧ ਆ।
ਇਹਨੂੰ ਮੈਸਟਾਈਟਸ ਹੋਇਆ ਹੈ ਤੇ।
ਨਹੀਂ, ਮੈਸਟਾਈਟਸ ਤਾਂ ਨਹੀਂ ਹੋਇਆ ਇਹਨੂੰ।
ਸਵੈਲਿੰਗ ਜਿਹੀ ਲੱਗ
ਆਪਣਾ ਬੱਚੇ ਨੇ ਦੁੱਧ ਨਹੀਂ ਪੀਤਾ, ਬੱਚਾ ਵੱਖਰਾ ਕੀਤਾ ਦੇਖੋ।
ਇੰਡੀਆ ਇਹੋ ਜਿਹੀ ਗਾਵਾਂ ਹੋਣ ਤੇ ਕੌਣ ਵੇਚੇ? ਓਏ, ਆ ਗਈ ਲਾਗੇ। ਆਪਣੇ ਆਪ ਆਈ ਪਤਾ ਲਾਗੇ। ਮੈਂ ਤੂਤ ਦੀ ਟਾਹਣੀ ਦੇ ਦਿੰਦਾ। ਖਾ ਲਾ। ਇਹਨੇ ਕਦੀ ਖਾਧਾ ਹੀ ਨਹੀਂ ਹੋਣਾ। ਡਰਾਈ ਆ ਇਸ ਟਾਈਮ। ਮੈਂ ਉਹੀ ਕਹਿ ਰਿਹਾ, ਮੈਂ ਕਿਹਾ ਇੰਡੀਆ ਹੋਵੇ ਤੇ ਕੌਣ ਵੇਚੇ ਮੀਟ ਲਈ ਇਹੋ ਜਿਹੀ ਗਾਂ? ਇੱਥੇ ਤੇ ਵੱਢਣ ਲਈ ਚਲੇ ਜਾਣੀ ਆ।
ਯਾਰ, ਉਹ ਭੁੱਖੀਆਂ ਵੇਖ ਵਿਚਾਰੀਆਂ ਨੂੰ, ਪੱਠੇ ਨਹੀਂ ਪਾਏ ਇਹਨਾਂ ਨੇ ਕੱਲ੍ਹ ਦੇ।
ਥੱਲੋਂ ਦਿਖਾ ਰਹੀ ਹੈ ਤੇ ਉਹ ਵਾਲੀ ਗਾਂ ਦਾ ਦੁੱਧ ਚੋ ਰਿਹਾ।
ਚੋਣਾ ਹੀ ਆ ਹੁਣ, ਕੱਲ੍ਹ ਦੀਆਂ ਚੋਈਆਂ। ਆਹ ਗਾਂ ਠੀਕ ਹੈ ਨਾ ਉਦਾਂ, ਛੋਟੀ ਵੀ ਹੈ। ਆਹ ਵੀ ਠੀਕ ਹੈ, ਉਹ ਵੀ ਠੀਕ ਹੈ ਮੈਨੂੰ ਲੱਗਦਾ। ਉਹਦਾ ਨਾ ਇੱਕ ਥਣ ਖਰਾਬ ਹੈ ਸ਼ੰਟੀ, ਉਹ ਦੇਖ ਮੂਹਰਲਾ।
ਹਾਂ, ਮੈਂ ਤੈਨੂੰ ਕਿਹਾ ਸੀ ਬ੍ਰਾਹਮਾ ਦਾ ਨਾ ਇੱਕ ਥਣ ਹੈ।
ਇਹ ਬ੍ਰਾਹਮਾ ਜਰਸੀ ਆ।
ਪਿਓਰ ਨਹੀਂ ਆ। ਤਾਂ ਹੀ ਤੇ ਏਡਾ ਵੱਡਾ ਹਵਾਨਾ, ਨਹੀਂ ਤੇ ਬ੍ਰਾਹਮਾ ਦਾ ਇੰਨਾ ਵੱਡਾ ਹੋਣਾ ਨਹੀਂ ਸੀ।
ਜੇ ਬ੍ਰਾਹਮਾ ਵੀ ਤੇ ਬੜੀ ਸੋਹਣੀ ਬ੍ਰਾਹਮਾ ਹੈ, ਬਹੁਤ ਤਗੜੀ, ਵਧੀਆ।
ਹਵਾਨੇ ਦੀ ਸ਼ੇਪ ਇੱਕ ਜਰਸੀ ਵਾਲੀ ਹੈ।
ਪੂਰੇ ਥਣ ਵੀ ਜਰਸੀ ਸਾਰੇ।
ਹਾਂ, ਪ੍ਰੈਗਨੈਂਟ ਵੀ ਹੋ ਸਕਦੀ ਹੈ ਗਾਂ ਮੇਰੇ ਹਿਸਾਬ ਨਾਲ, ਪਰ ਪਤਾ ਨਹੀਂ। ਡਰਦੀ ਵੀ ਹੈ। ਆਹ ਦੇਖੋ, HF ਕਿੰਨੀ ਸੋਹਣੀ ਹੈ। ਹਾਂਜੀ ਗਾਇਸ, ਤੇ ਇੱਧਰ ਦੇਖ ਲਓ, ਆਹ ਵੇ ਬੀਫ ਵਾਲੀਆਂ, ਇਹਨਾਂ ਨੇ ਮੀਟ ਲਈ ਜਾਣਾ। ਤੇ ਉਹ ਜਿਹੜਾ ਜਰਸੀ ਮੈਨੂੰ ਗਾਂ ਲੱਗੀ ਸੀ, ਉਹ ਬੁੱਲ ਹੀ ਸੀ ਵਾਕਈ।
ਸ਼ਕਲ ਤੋਂ ਬੁੱਲ ਲੱਗਦਾ ਪਿਆ, ਮੂੰਹ ਤੋਂ ਦੇਖ।
ਪਰ ਮੂੰਹ ਕਿੰਨਾ ਕਿਊਟ ਹੈ ਨਾ ਜਰਸੀ ਦਾ।
ਆਹੋ। ਉਹ ਆ ਦੇਖਿਆ ਛੋਟਾ ਜਿਹਾ।
ਹਾਂ। ਲੋ ਲਾਈਨ ਐਂਗਸ।
ਮਿਨੀ ਨਹੀਂ, ਐਂਗਸ ਨਹੀਂ ਆ।
ਉਹ ਡੈਕਸਟਰ ਆ ਤੇ।
ਹਾਂ।
ਹਾਂ, ਐਂਗਸ ਹੈ।
There are some more jerseys right there. ਇੱਕ ਆਹ ਰਹੀ ਜਰਸੀ ਤੇ ਆਹ ਜਰਸੀ ਮੈਨੂੰ ਪ੍ਰੈਗਨੈਂਟ ਲੱਗਦੀ ਪਈ ਹੈ, ਆਹ ਸਾਹਮਣੇ ਜਿਹੜੀ ਹੈ।
ਹਵਾਨਾ ਦੇਖ, ਖਰਾਬ ਹੋਇਆ।
ਇੱਕ ਉਹ ਅੱਗੇ ਆ ਵੇਖ, ਹੈਫਰ ਜਰਸੀ।
ਉਹ ਰੈੱਡ ਐਂਡ ਵਾਈਟ ਹੋਲਸਟੀਨ ਨੇ, ਦੋ ਖੜੀਆਂ।
ਹਾਂਜੀ, ਮਿਨੀ ਜਰਸੀ ਡੈਕਸਟਰ ਆ।
ਆਹੋ, ਡੈਕਸਟਰ ਮੂੰਹ ਵੇਖੀ ਦਾ ਕਿੰਨਾ ਛੋਟਾ ਜਿਹਾ।
ਇੰਨਾ ਕੁ ਹੀ ਰਹਿਣਾ ਇਹਨੇ ਵਿਚਾਰੇ ਨੇ, ਮੈਚਿਓਰ ਆ ਉਹ। ਥੋੜਾ ਕਿਤੋਂ ਵੱਡਾ।
ਲੋ ਜੀ, ਆਕਸ਼ਨ ਸਟਾਰਟ ਹੋ ਗਿਆ। ਲੋਕੀ ਬੋਲੀ ਲਾਉਂਦੇ ਪਏ ਨੇ ਇੱਧਰ, ਜਿਹਨੇ ਜਿਹਨੇ ਵੀ ਲੈਣਾ।
$3, $2, Got $2. Anybody give $3? $3. Come on now, give me $3, $3, $3, $3. Anybody want to give $3? Sold.
Guys, ਆਹ ਜਿਹੜੀ ਮਸ਼ੀਨ ਆ, ਬਦਾਮ ਝਾੜਨ ਵਾਲੀ ਆ। ਦੇਖਿਆ, ਤਿੰਨ ਅੱਗੇ ਲੰਘ ਗਈਆਂ, ਮੈਂ ਵੀਡੀਓ ਬਣਾ ਨਹੀਂ ਪਾਇਆ ਪਹਿਲਾਂ। ਇਹਦੇ ਨਾਲ ਕੀ ਹੁੰਦਾ ਕਿ ਬਦਾਮ ਬਦੂਮ ਝਾੜਦੇ ਨੇ, ਪਰ ਅੱਜ ਬਦਾਮਾਂ ਦਾ ਸੀਜ਼ਨ ਆਇਆ ਤੇ ਨਹੀਂ ਝਾੜਨ ਦਾ।
ਬਸ ਲੱਗ ਗਈ ਆ, ਕੰਮ ਬਣ ਗਏ।
ਪੱਤੇ ਪੁੱਤੇ ਆ ਬਦਾਮ ਨੇ ਬਾਹਰ, ਸੁੱਕਣਗੇ ਤੇ ਫੇਰ।
ਮੇਰੀ ਪਿੱਠ ਪੂਰੀ ਗਿੱਲੀ ਹੋਈ, ਪਿੱਛੇ ਟੱਚ ਕਰਨ ਦਾ ਮਨ ਨਹੀਂ ਕਰਦਾ ਪਿਆ।
ਹਾਂਜੀ ਗਾਇਸ, ਆਪਾਂ ਦੁਬਾਰਾ ਤੋਂ ਆ ਗਏ ਆ ਇੱਥੇ ਤੇ ਆ ਜਿਨ੍ਹਾਂ ਨੇ ਗੋਟਸ ਖਰੀਦੀਆਂ, ਉਹ ਉਹਨਾਂ ਦੀ ਲਾਈਨ ਹੈ, ਉਹ ਸਾਰੇ ਇੱਥੋਂ ਲੈਣਗੇ। ਆਵੇ ਇੱਥੇ ਆ ਸੈਪਰੇਟ ਤੋਂ ਵੀ ਸੈੱਲ ਕਰਦੇ ਬਟੇਰ। ਸੋਹਣਾ।
ਬੜੀ ਗਰਮੀ ਹੈ ਪਰ।
ਤੇ ਗਾਇਸ, ਮੈਂ ਤੁਹਾਨੂੰ ਬੱਕਰੀਆਂ ਵੀ ਦਿਖਾ ਦਿੰਨਾ, ਕਿਉਂਕਿ ਆਪਾਂ ਘਰ ਚਲੇ ਗਏ ਸੀ ਤੇ ਸਾਡੇ ਆਂਦੇ ਨੂੰ ਖਤਮ ਹੋ ਗਿਆ ਸੀ ਆਕਸ਼ਨ ਬੱਕਰੀਆਂ ਦਾ।
ਉਹ ਬੇਬੀ ਵੇਖ ਉਧਰ ਕਿੰਨੇ ਪਿਆਰੇ।
ਹਾਂ।
ਆ ਰਹੇ।
ਆ ਦੇਖੋ।
ਉਹ ਪਿਗ ਦਾ ਬੇਬੀ ਦੇਖੀ ਓਏ।
ਆ ਬੱਚੇ ਨੇ ਤੇ ਇੱਧਰ ਪਿਗ ਦਾ ਬੱਚਾ, ਦੋ ਨੇ ਹਨਾ, ਕਿੱਦਾਂ ਲੇਟੇ ਨੇ। ਆ ਦੇਖੋ, ਅਲੱਗ-ਅਲੱਗ ਪੈਨ ਚ ਪਾਈਆਂ, ਉੱਥੇ ਟ੍ਰੇਲਰ ਖੜਦਾ ਬੈਕ ਲਾ ਕੇ ਤੇ ਉਹਦੇ ਤੇ ਚੜਾ ਦਿੰਦੇ ਨੇ।
ਆਹ ਤਾਂ ਸ਼ਾਇਦ ਡੇ ਓਲਡ ਆ ਬੇਬੀ, ਉਹਦੇ ਬਰਾਊਨ ਵਾਲਾ।
ਆਹੋ, ਸਾਰੇ ਇੱਕ ਇੱਕ ਦੋ ਦੋ ਦਿਨਾਂ ਦੇ ਨੇ। ਆ ਵੱਡੀ ਸਟਿੱਕਰ ਇਹਦਾ ਮੂੰਹ ਤੇ ਲੱਗਾ। ਇੱਧਰ ਆ ਦੇਖੋ।
And now 10, 15, 15, 15, 15, 20, and now 20, now 5, and now 25, 30, 30, 30, 5, 5, 40, 45, 5, 5, 45, the money, 50 to go, 50 to bid me, and now $1.40, 142, $1.42.50, and now 42 and a half on it, 140 to go, 42 and a half on it, nine. Sold $1.40, buyer 74, one.
ਹਾਂਜੀ ਗਾਇਸ, ਆਪਾਂ ਘਰ ਆ ਗਏ ਤੇ ਇੱਥੇ ਵੀਡੀਓ the and ਕਰਦੇ ਆਂ। ਮਿਲਾਂਗੇ ਤੁਹਾਨੂੰ ਇੱਕ ਹੋਰ ਵੀਡੀਓ ਦੇ ਨਾਲ। ਤੇ ਪਲੀਜ਼ ਸਾਰੇ ਜਣੇ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਹਾਂਜੀ, ਤੇ ਅਗਰ ਕਿਸੇ ਵੀ ਵੀਰ ਭੈਣ ਨੇ ਕੋਈ ਗੱਲ ਕਰਨੀ ਹੈ, ਕੋਈ ਮੈਸੇਜ ਕਰਨਾ ਹੈ, ਤੇ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਸਾਡੇ ਇੰਸਟਾਗ੍ਰਾਮ ਉੱਤੇ। ਤੇ ਸਾਡਾ ਇੰਸਟਾਗ੍ਰਾਮ ਹੈ goldenfarm1313। ਉਹਦੇ ਤੇ ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ, ਕੋਈ ਵੀ ਗੱਲ ਪੁੱਛਣੀ ਜਾਂ ਕੁਝ ਕਹਿਣਾ ਹੈ, ਕਿਉਂਕਿ ਕਮੈਂਟਾਂ ਵਿੱਚ ਸਿਕਿਉਰਿਟੀ ਰੀਜ਼ਨ ਕਰਕੇ ਆਪਾਂ ਕੰਟੈਕਟ ਇਨਫੋ ਸ਼ੋ ਨਹੀਂ ਕਰ ਸਕਦੇ ਹੈਗੇ। ਤੇ ਸੋ ਪਲੀਜ਼ ਤੁਸੀਂ ਉਹਦੇ ਤੇ ਕਰ ਲਿਆ ਕਰੋ ਜੋ ਵੀ ਗੱਲ ਕਰਨੀ ਹੈ। ਚਲੋ ਜੀ, ਠੀਕ ਹੈ, ਫਿਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ।